ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime ਤੇ ਮੈਂ ਹਾਂ rakeshrana। ਅੱਜ ਗੱਲ ਕਰਾਂਗੇ ਅਸੀਂ ਇੱਕ ਅਜਿਹੇ ਮੁੱਦੇ ਦੀ ਜਿਸ ਉੱਤੇ ਸਾਰੇ nangal ਵਾਸੀਆਂ ਦੀ ਨਜ਼ਰ ਹੈ ਤੇ ਉਹ ਮੁੱਦਾ ਹੈ ਹਿਮਾਚਲ ਐਂਟਰੀ ਦਾ। ਜਦੋਂ ਅਸੀਂ nangal ਤੋਂ ਚਾਹੇ ਊਨੇ ਨੂੰ ਜਾਂਦੇ ਆ ਜਾਂ ਸੰਤੋਸ਼ਗੜ੍ਹ ਟਾਹਲੀਵਾਲ ਨੂੰ ਜਾਂਦੇ ਆ ਜਾਂ ਅਸੀਂ ਜਾਂਦੇ ਆ ਭਾਖੜੇ ਨੂੰ, ਤਾਂ punjab ਨੰਬਰ ਗੱਡੀਆਂ ਨੂੰ ਹਿਮਾਚਲ ਦੀ ਐਂਟਰੀ ਉੱਤੇ ਆਪਣੀ ਜੇਬ ਢਿੱਲੀ ਕਰਨੀ ਪੈਂਦੀ ਹੈ ਤੇ ਉਹਨਾਂ ਨੂੰ ਐਂਟਰੀ ਟੈਕਸ ਦੇਣਾ ਪੈਂਦਾ ਹੈ, ਜਿਸ ਦੇ ਚੱਲਦੇ ਹੋਏ ਮਾਨਯੋਗ ਅਦਾਲਤ ਸ਼ਿਮਲਾ ਦੇ ਵਿੱਚ ਇੱਕ ਪੀ I L ਦਰਜ ਕੀਤੀ ਜਾਂਦੀ ਹੈ ਤੇ ਹਵਾਲਾ ਦਿੱਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਹਿਮਾਚਲ ਦੀ ਐਂਟਰੀ ਸਮੇਂ ਸਥਾਨਿਕ ਵਸਨੀਕਾਂ ਦੀ ਜੇਬ ਢਿੱਲੀ ਕੀਤੀ ਜਾਂਦੀ ਹੈ, ਉਹਨਾਂ ਦੀ ਲੁੱਟ ਹੁੰਦੀ ਹੈ ਤੇ ਹੋਰ ਬਹੁਤ ਸਾਰੇ ਤੱਥਾਂ ਦਾ ਹਵਾਲਾ ਦਿੱਤਾ ਗਿਆ ਤੇ ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹ ਪੀ I L ਦਰਜ ਕੀਤੀ ਜਾਂਦੀ ਹੈ। ਤੇ ਉਸ ਦੇ ਵਿੱਚ ਇੱਕ ਅਹਿਮ ਜੇ ਅਸੀਂ ਗੱਲ ਕਰੀਏ ਤਾਂ ਪਹਿਲਾ ਆਰਡਰ ਕਹਿ ਸਕਦੇ ਹਾਂ, ਸਥਾਨਿਕ ਵਸਨੀਕਾਂ ਦੀ ਜਿੱਤ ਵੀ ਅਸੀਂ ਕਹਿ ਸਕਦੇ ਹਾਂ ਉਹ ਹੋਈ ਹੈ ਤੇ ਮਾਨਯੋਗ ਅਦਾਲਤ ਨੇ ਇੱਕ ਆਦੇਸ਼ ਦਿੱਤੇ ਨੇ ਤੇ ਜਿਸ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਇੱਕ nangal ਵਾਸੀਆਂ ਨੂੰ ਰਾਹਤ ਦਿਖਦੀ ਹੋਈ ਮਿਲਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਮਾਨਯੋਗ ਅਦਾਲਤ ਵੱਲੋਂ ਆਦੇਸ਼ ਕਰ ਦਿੱਤੇ ਜਾਂਦੇ ਨੇ, ਨੋਟਿਸ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਕਿ ਹਿਮਾਚਲ ਗੌਰਮੈਂਟ, ਸੈਂਟਰ ਗੌਰਮੈਂਟ ਅਤੇ ਐਨ ਐਚ ਏ ਆਈ ਨੂੰ ਆਦੇਸ਼ ਦਿੱਤੇ ਜਾਂਦੇ ਨੇ ਕਿ ਉਹ ਅਗਲੀ ਤਰੀਕ ਜੋ ਦਿੱਤੀ ਗਈ ਹੈ ਉਸ ਉੱਤੇ ਆਉਣ। ਤੇ ਵਧੇਰੇ ਗੱਲਬਾਤ ਇਸ ਮੁੱਦੇ ਤੇ ਕਰਾਂਗੇ ਕਿ ਆਖਿਰ ਪੀ I L ਦਰਜ ਕਰਨ ਦੀ ਨੌਬਤ ਕਿਵੇਂ ਆਈ ਤੇ ਇਹਨਾਂ ਨੂੰ ਕਿਵੇਂ ਲੱਗਿਆ ਕਿ ਪੀ I L ਇਹਨਾਂ ਦੀ ਸਟੈਂਡ ਕਰ ਜਾਏਗੀ, ਕਿਹੜੇ-ਕਿਹੜੇ ਤੱਥਾਂ ਉੱਤੇ ਇਹਨਾਂ ਨੇ ਮਾਨਯੋਗ ਅਦਾਲਤ ਨੂੰ ਚਾਨਣਾ ਪਾਇਆ ਤੇ ਉਸ ਤੋਂ ਬਾਅਦ ਏਡਾ ਵੱਡਾ ਜੇ ਅਸੀਂ ਗੱਲ ਕਰੀਏ ਤਾਂ ਨੋਟਿਸ ਹਿਮਾਚਲ ਸਰਕਾਰ, ਸੈਂਟਰ ਅਤੇ ਐਨ ਐਚ ਏ ਆਈ ਨੂੰ ਦਿੱਤਾ ਹੈ। ਤੇ ਇਸ ਉੱਤੇ ਵਧੇਰੇ ਗੱਲਬਾਤ ਕਰਨ ਲਈ, ਕਿਉਂਕਿ ਪੀ I L ਦਰਜ ਕੀਤੀ ਗਈ ਸੀ ਉਤਾਂਸ਼ ਮੋਂਗਾ ਵੱਲੋਂ ਤੇ ਸਾਡੇ ਨਾਲ ਮੌਜੂਦ ਨੇ ਕਿ ਇਹਨਾਂ ਨੂੰ ਆਖਿਰ ਕਿਹੜੇ ਅਜਿਹਾ ਲੱਗਿਆ ਕਿ ਇਹ ਦਰਜ ਕਰਨੀ ਚਾਹੀਦੀ ਹੈ, ਸਾਡੇ ਨਾਲ ਜੁੜੇ ਨੇ। ਸਭ ਤੋਂ ਪਹਿਲਾਂ ਤੁਹਾਡਾ ਪੰਜਾਬ ਟੀਵੀ ਤੇ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ।
ਤੇ ਉਤਾਂਸ਼ ਜੀ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿਵੇਂ ਜ਼ਰੂਰਤ ਲੱਗੀ, ਕਿਉਂਕਿ ਜਿਹੜਾ ਹਿਮਾਚਲ ਐਂਟਰੀ ਇਹ ਅੱਜ ਦੀ ਹੀ ਨਹੀਂ, ਬੜੀ ਪੁਰਾਣੀ ਹਿਮਾਚਲ ਐਂਟਰੀ ਚੱਲਦੀ ਆ ਰਹੀ ਹੈ, ਕਿਵੇਂ ਤੁਹਾਡੇ ਦਿਮਾਗ ਦੇ ਵਿੱਚ ਆਇਆ, ਪੀ I L ਦਰਜ ਕੀਤੀ ਗਈ, ਸਾਰੀ ਜਾਣਕਾਰੀ ਇੱਕ ਵਾਰ ਜ਼ਰੂਰ ਸ਼ੇਅਰ ਕਰ ਦਿਓ।
ਹਾਂਜੀ, ਪਹਿਲੇ ਤਾਂ ਸਭ ਨੂੰ ਗੁੱਡ ਆਫਟਰਨੂਨ। ਔਰ ਇਸ ਪੀ I L ਦੇ ਦਰਜ ਹੋਣ ਦਾ ਦਿਮਾਗ ਇਸ ਲਈ ਆਇਆ ਕਿਉਂਕਿ ਪਹਿਲੇ ਤਾਂ ਇੱਕ ਤਾਂ ਮੁੱਦਾ ਹੈ ਜ਼ਰੂਰੀ, ਔਰ ਕਿਉਂਕਿ ਵੈਸੇ ਤਾਂ ਚੱਲਦਾ ਰਹਿੰਦਾ ਹੈ ਸਭ ਕੁਝ, ਪੋਲੀਟੀਕਲੀ, ਸੋਸ਼ਲੀ ਇਹ ਮੁੱਦੇ ਨੂੰ ਕਰਦੇ ਰਹਿੰਦੇ ਹੈ ਔਰ ਕਾਫੀ ਵਾਰ ਜੋ ਹੈ ਧਰਨਾ ਪ੍ਰਦਰਸ਼ਨ ਵੀ ਚੱਲਿਆ, ਪਰ ਕਿਉਂਕਿ ਹੁਣ ਲੀਗਲ ਪ੍ਰੋਫੈਸ਼ਨ 'ਚ ਮੈਂ ਹੈ ਤਾਂ ਇਸ ਲਈ ਮੈਂ ਸੋਚਿਆ ਕਿ ਉਹ ਨਾ ਆਪਣੀ ਨੌਲੇਜ ਨੂੰ, ਆਪਣਾ ਜਿੰਨੀ ਹੈ ਐਕਸਪਰਟੀਜ਼ ਨੂੰ, ਆਪਣਾ ਉਸ ਚੀਜ਼ ਨੂੰ ਯੂਜ਼ ਕਰਕੇ ਕੋਈ ਪਬਲਿਕ ਲਈ, ਪਬਲਿਕ ਇੰਟਰਸਟ ਲਈ ਕੰਮ ਕੀਤਾ ਜਾਏ।
ਸ਼ਹਿਰ ਵਾਸ nangal ਸ਼ਹਿਰ ਵਾਸੀਆਂ ਲਈ ਆਪਾਂ ਕੁਝ ਕਰੀਏ, ਹੂੰ
ਹਾਂਜੀ, ਪਬਲਿਕ ਇੰਟਰਸਟ ਲਈ ਕੰਮ ਕੀਤਾ ਜਾਏ। ਔਰ ਪਹਿਲੇ ਤਾਂ nangal ਸ਼ਹਿਰ ਵਾਸੀਆਂ ਦਾ ਸਭ ਤੋਂ ਜ਼ਿਆਦਾ ਜ਼ਰੂਰੀ ਉਹਨਾਂ ਲਈ ਹੈ, ਸਾਥ ਹੀ ਸਾਥ ਮਤਲਬ ਭਾਖੜਾ ਔਰ ਉਹਨਾਂ ਦੇ ਜਿਹੜੇ ਆਸ-ਪਾਸ ਦੇ ਇਲਾਕੇ ਲੱਗਦੇ ਆ, ਜੋ ਟੋਲ ਬੈਰੀਅਰਸ ਦੇ ਨਾਲ ਨਾਲ ਲੱਗਦੇ ਆ, ਉਹਨਾਂ ਲਈ ਵੀ ਹੈ, ਕਿਉਂਕਿ ਉਹਨਾਂ ਕੋਲ ਵੀ P B H R C H, ਜੋ ਕਿ ਐਚ ਪੀ ਨੰਬਰ ਤੋਂ ਇਲਾਵਾ ਜਿਹੜੀ ਗੱਡੀਆਂ ਹੈ, ਹਿਮਾਚਲ ਪ੍ਰਦੇਸ਼ ਦੀ ਸਟੇਟ ਤੋਂ ਬਾਹਰ ਜਿਹੜੀ ਰਜਿਸਟਰਡ ਗੱਡੀਆਂ, ਉਹ ਵੀ ਰੱਖਦੇ ਆ ਔਰ ਉਹ ਵੀ ਇਸ ਚੀਜ਼ ਤੋਂ ਐਗਰੀਵਡ ਹੈ। ਔਰ ਕਿਉਂਕਿ ਮੈਂ ਬਾਰਡਰ ਦੇ ਹਿਸਾਬ ਨਾਲ ਇਲਾਕੇ ਨੂੰ ਨਹੀਂ ਦੇਖ ਰਿਹਾ, ਇਹ ਇਲਾਕਾ ਕਲੈਕਟਿਵ ਹੈ ਔਰ ਇੱਥੇ ਪਟੀਸ਼ਨ 'ਚ ਪੈਰਾ ਨੰਬਰ ਤਿੰਨ 'ਚ ਵੀ nangal, ਭਾਖੜਾ ਔਰ ਊਨਾ ਤਿੰਨਾਂ ਲਈ ਇਹ ਪੀ I L ਦਰਜ ਕੀਤੀ ਗਈ ਹੈ, ਇਹ ਸਪੈਸੀਫਿਕ ਐਵਰਮੈਂਟ ਲਿਖੀ ਹੈ।
ਉਹ ਤਾਂ ਜੀ, ਇਸ ਤੋਂ ਬਾਅਦ ਇਹ ਤਾਂ ਠੀਕ ਹੈ ਹਿਮਾਚਲ ਦਾ ਵਿਅਕਤੀ ਹੈ, ਪਰ ਜੇ ਉਹਦੇ ਕੋਲ ਗੱਡੀ ਪੰਜਾਬ ਨੰਬਰ ਹੈ ਤਾਂ ਉਸ ਨੂੰ ਜੇਬ ਢਿੱਲੀ ਕਰਨੀ ਹੀ ਪਏਗੀ। ਪਰ ਕਿਵੇਂ ਰਾਹਤ ਮਿਲੇਗੀ? ਕਿਉਂਕਿ ਪੀਆਈਐਲ ਸਟੈਂਡ ਕਰਨਾ ਹੈ ਹਾਈ ਕੋਰਟ ਦੇ ਵਿੱਚ ਬਹੁਤ ਹੀ ਮੁਸ਼ਕਲ ਹੈ। ਤੁਹਾਡੀ ਸਟੈਂਡ ਹੋਈ ਹੈ ਤੇ ਆਦੇਸ਼ ਹੋਏ ਨੇ ਗਵਰਨਮੈਂਟ ਨੂੰ। ਕਿਹੜੇ ਕਿਹੜੇ ਮੇਨ ਟੌਪਿਕ ਜਿਹੜੇ ਤੁਸੀਂ ਡਿਸਕਸ ਕੀਤੇ ਤਾਂ ਕਿ ਜੋ ਮਾਨਯੋਗ ਜੱਜ ਸਾਹਿਬਾਨ ਨੇ ਉਹਨਾਂ ਨੇ ਕੰਸੀਡਰ ਕੀਤਾ ਤੇ ਆਦੇਸ਼ ਦਿੱਤੇ?
ਕਿਉਂਕਿ ਦੇਖੋ, ਇਹ 'ਚ ਤਾਂ ਆਪਾਂ ਇਹ ਚਲੀਏ, ਪਹਿਲੇ ਫੈਕਟ ਤਾਂ ਚਲੋ ਸਾਰਿਆਂ ਨੂੰ ਪਤਾ ਹੀ ਹੈ ਕਿ ਆਹ ਜਿਹੜੇ ਮੇਨ ਟੋਲ ਬੈਰੀਅਰਸ ਹੈ ਸਾਡੇ ਜਿਹੜੇ ਹਿਮਾਚਲ ਐਂਟਰੀ ਦੇ ਹੈ ਔਰ ਉੱਥੇ ਲੋਕਾਂ ਨੂੰ ਜਾਣ ਲਈ ਆਪਣੀ ਉਹਨਾਂ 'ਤੇ ਫਾਈਨੈਂਸ਼ੀਅਲ ਬਰਡਨ ਪੈਂਦਾ ਹੈ, ਤਾਂ ਇਹਦੇ ਉੱਪਰ ਅਸੀਂ ਕੁਝ ਸਟੈਚੂਟਰੀ ਔਰ ਕੌਂਸਟੀਟਿਊਸ਼ਨਲ ਗਰਾਊਂਡਸ ਰੱਖੀਆਂ ਹੋਈਆਂ, ਕਿਉਂਕਿ ਇਹ ਥੋੜ੍ਹਾ ਕੇਸ ਟਫ ਤਾਂ ਹੈਗਾ ਹੀ ਹੈ, ਜੋ ਕਿ ਸਾਰੇ ਪਬਲਿਕ ਨੂੰ ਪਤਾ ਹੀ ਹੈ, ਕਿਉਂਕਿ ਹਿਮਾਚਲ ਗਵਰਨਮੈਂਟ ਕਲੀਅਰਲੀ ਹੈ ਆਪਣਾ ਇਹ ਐਚ ਪੀ ਟੋਲ ਐਕਟ ਜੋ ਹੈ, ਹਿਮਾਚਲ ਪ੍ਰਦੇਸ਼ ਟੋਲ ਐਕਟ ਉੱਨੀ ਸੌ ਪਚੱਤਰ ਹੈ, ਇਹਨਾਂ ਵਿਧਾਨ ਸਭਾ ਨੇ ਇਨੈਕਟ ਕੀਤਾ ਹਿਮਾਚਲ ਪ੍ਰਦੇਸ਼ ਦੀ, ਔਰ ਇਸ ਤੋਂ ਇਸ ਇਸ ਇਹ ਐਕਟ ਜੋ ਹੈ ਉਹ ਹਿਮਾਚਲ ਜੋ ਸਟੇਟ ਗਵਰਨਮੈਂਟ ਹੈ ਉਹਨੂੰ ਪੂਰਾ ਪੂਰਾ ਹੱਕ ਦਿੰਦੀ ਹੈ ਟੋਲ ਇੰਪੋਜ਼ ਕਰਨ ਦਾ ਔਰ ਐਨੀ ਰੋਡ ਜੋ ਇਨਫਰਾਸਟਰਕਚਰ ਹੈ ਉੱਤੇ ਉੱਪਰ ਜੋ ਸਟੇਟ ਦੇ ਅੰਦਰ ਹੈ।
ਹੂੰ
ਪਰ ਪਰ ਕਿਉਂਕਿ ਇਹ ਫਾਈਨੈਂਸ਼ੀਅਲ ਬਰਡਨ ਤਾਂ ਕਿਸੇ ਨਾ ਕਿਤੇ ਇੰਪੋਜ਼ ਕਰ ਹੀ ਰਹੀ ਹੈ ਔਰ ਕੋਰਟ ਦੇ ਅੱਗੇ ਅਸੀਂ ਇਹ ਤਾਂ ਕਹਿ ਨਹੀਂ ਸਕਦੇ ਕਿ ਤੁਸੀਂ ਪਬਲਿਕਲੀ ਕਰੋ, ਕਿਉਂਕਿ ਉਹ ਗਵਰਨਮੈਂਟ ਦਾ ਪ੍ਰੈਰੋਗੇਟਿਵ ਹੈ। ਗਵਰਨਮੈਂਟ ਦੇ ਅੱਗੇ ਅਸੀਂ ਕਹੀਏ ਕਿ ਵੈਲ ਕੁਛ ਵੈਲਫੇਅਰ, ਪਬਲਿਕ ਵੈਲਫੇਅਰ ਲਈ ਕਰੋ, ਤਾਂ ਉਹ ਗਵਰਨਮੈਂਟ ਨੇ ਕਰਨਾ। ਕੋਰਟ ਦੇ ਅੱਗੇ ਸਾਨੂੰ ਕਿਤੇ ਨਾ ਕਿਤੇ ਸਾਡੇ ਸਟੈਚੂਟਰੀ ਜਾਂ ਕੌਂਸਟੀਟਿਊਸ਼ਨਲ ਜੋ ਹੈ ਫੰਡਾਮੈਂਟਲ ਰਾਈਟਸ ਦੀ ਵਾਇਲੇਸ਼ਨ ਦਿਖਾਣੀ ਪੈਣੀ ਹੈ। ਇਸ ਲਈ ਇਸ ਲਈ ਪਹਿਲੇ ਤਾਂ ਜੋ ਨੈਸ਼ਨਲ ਹਾਈਵੇ ਐਕਟ ਹੈ ਜਾਂ ਉਹਦੇ ਅੰਡਰ ਰੂਲ ਜੋ ਬਣੇ ਹੈ, ਉਹਨਾਂ ਨੂੰ ਆਪਾਂ ਇੱਥੇ ਗਰਾਊਂਡ ਬਣਾਇਆ, ਪਰ ਕਿਤੇ ਨਾ ਕਿਤੇ ਉਹ ਇੰਨੇ ਸਟਰੋਂਗ ਗਰਾਊਂਡਸ ਨਹੀਂ ਹੈ। ਕਿਉਂ? ਕਿਉਂਕਿ ਪਹਿਲੀ ਗੱਲ ਤਾਂ ਉਹ ਸਿਰਫ ਔਰ ਸਿਰਫ ਮਹਿਤਪੁਰ ਟੋਲ ਬੈਰੀਅਰ 'ਤੇ ਕਿਤੇ ਨਾ ਕਿਤੇ ਇਫੈਕਟ ਕਰੇਗੇ, ਪੂਰੀ ਤਰ੍ਹਾਂ ਨਹੀਂ, ਕਿਤੇ ਨਾ ਕਿਤੇ, ਕਿਉਂਕਿ ਉਹ ਨੈਸ਼ਨਲ ਹਾਈਵੇ 'ਤੇ ਹੈ, ਪਰ ਬਾਕੀ ਜੋ ਆਪਣਾ ਅਜੋਲੀ ਔਰ ਪਟੋਲੀ ਔਰ ਆਪਣਾ ਗਵਾਲਥਾਈ ਟੋਲ ਬੈਰੀਅਰ ਹੈ, ਜਿਹਨੂੰ ਬਰਮਲਾ ਟੋਲ ਬੈਰੀਅਰ ਵੀ ਕਹਿੰਦੇ ਆ, ਉੱਤੇ ਨਹੀਂ, ਕਿਉਂਕਿ ਉਹ ਅਦਰ ਅਥਾਰਟੀਜ਼ ਦੀ ਬਣੀ ਹੋਈ ਸੜਕਾਂ 'ਤੇ ਲੱਗਿਆ ਹੋਇਆ ਹੈ, ਉਹ ਨੈਸ਼ਨਲ ਹਾਈਵੇ 'ਤੇ ਨਹੀਂ ਨਹੀਂ ਲੱਗੇ ਹੋਏ ਹੈ।
ਹੂੰ ਹੂੰ
ਇਹ ਚੀਜ਼ ਹੈ। ਹੁਣ ਮਹਿਤਪੁਰ ਦੀ ਜੇ ਅਸੀਂ ਗੱਲ ਕਰੀਏ ਤਾਂ ਵੀ ਇਹ ਰੂਲ ਕਿਤੇ ਨਾ ਕਿਤੇ ਹਿਮਾਚਲ ਗੌਰਮੈਂਟ ਕਹਿ ਸਕਦੀ ਕਿ ਅਸੀਂ ਆਪਣੀ ਜੋ ਪਾਵਰਸ ਹੈ ਐਚ ਪੀ ਟੋਲ ਐਕਟ ਤੋਂ ਜੋ ਹੈ ਡਿਰਾਈਵ ਕਰਦੇ ਹੈ, ਜੋ ਕਿ ਲੀਗਲੀ ਵੀ ਉਹ ਸਹੀ ਕਹਿ ਰਹੇ ਹੈ, ਕਿਉਂਕਿ ਐਚ ਪੀ ਟੋਲ ਐਕਟ ਤੋਂ ਆਪਣੀ ਪਾਵਰਸ ਲੈਂਦੇ ਆ, ਨਾ ਕਿ ਨੈਸ਼ਨਲ ਹਾਈਵੇ ਐਕਟ ਜਾਂ ਉਹਦੇ ਰੂਲਸ ਤੋਂ, ਠੀਕ। ਔਰ ਸਪੈਸ਼ਲ ਐਕਟ ਉਹਨਾਂ ਕੋਲ ਇਹ ਵਾਲਾ ਹੈ। ਪਰ ਅਗਰ ਹੁਣ ਸੈਂਟਰ ਔਰ ਸਟੇਟ ਸਰਕਾਰ ਦੀ ਜੋ ਹੈ ਰੂਲਸ ਔਰ ਐਕਟ ਦੀ ਟਸਲ ਹੈ ਇੱਥੇ, ਇਸ ਲਈ ਇਸ ਲਈ।
ਅਸੀਂ ਐਗਜ਼ੈਂਪਸ਼ਨ 'ਤੇ ਫੋਕਸ ਕੀਤਾ ਹੋਇਆ ਕਿ ਪ੍ਰੇਅਰ 'ਚ ਇਹ ਵੀ ਐਡ ਕੀਤਾ ਹੈ ਕਿ ਅਸ ਜਿਹੜੀ ਇੱਕ local ਏਰੀਆ ਨੂੰ ਐਗਜ਼ੈਂਪਸ਼ਨ ਗ੍ਰਾਂਟ ਕੀਤੀ ਜਾਏ ਔਰ ਜੋ ਕੋਰਟ ਡਿਸਾਈਡ ਕਰੇਗਾ ਕਿ ਦਸ ਕਿਲੋਮੀਟਰ ਦਾ ਕਰਨੀ, ਪੰਜ ਕਿਲੋਮੀਟਰ ਜਾਂ ਤਹਿਸੀਲ ਵਾਈਜ਼ ਕਰਨੀ ਕਿ nangal ਜਾਂ ਮਹਿਤਪੁਰ ਤਹਿਸੀਲ ਨੂੰ ਅਸੀਂ ਐਗਜ਼ੈਂਪਟ ਕਰਦੇ ਹਾਂ ਇੱਥੇ। ਪਰ ਇਹਦੇ ਅੰਦਰ ਗਰਾਊਂਡ ਕਿਆ ਹੈ? ਹੁਣ ਅਸੀਂ ਸਿੰਪਲ ਫੰਡਾਮੈਂਟਲ ਰਾਈਟ ਨਹੀਂ ਚੱਲ ਰਹੇ। ਹੁਣ ਆਰਟੀਕਲ ਉੱਨੀ ਵਨ ਡੀ ਦੀ ਮੈਂ ਗੱਲ ਕਰਾਂ, ਇਹ ਸਭ ਤੋਂ ਸਟਰੋਂਗ ਗਰਾਊਂਡ ਹੈ ਅਮੰਗਸਟ ਅਦਰਸ। ਹੁਣ Article nineteen one D read with clause five of Article nineteen ਦੀ ਅਸੀਂ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਜੇ ਸਮਰੀ 'ਚ ਮੈਂ ਗੱਲ ਕਰਾਂ ਤਾਂ ਜਿਹੜਾ ਸਾਡਾ ਹੱਕ ਹੈ right to move freely throughout the territory of India, ਉੱਤੇ ਸਿਰਫ ਸਰਕਾਰ ਨੂੰ ਰੀਜ਼ਨੇਬਲ ਰਿਸਟ੍ਰਿਕਸ਼ਨਸ ਇੰਪੋਜ਼ ਕਰਨ ਦੀ ਜੋ ਹੈ ਹੱਕ ਦਿੱਤਾ ਗਿਆ ਹੈ ਔਰ ਉਸ ਤੋਂ ਉੱਪਰ ਅਗਰ ਇੰਪੋਜ਼ ਕਰੋਗੇ ਤਾਂ ਉਹ ਅਨਕਨਸਟੀਟਿਊਸ਼ਨਲ ਡਿਕਲੇਅਰ ਹੋਊਗੀ। ਕੋਈ ਵੀ ਐਡਮਿਨਿਸਟ੍ਰੇਟਿਵ ਐਕਟ ਹੋਏ, ਚਾਹੇ ਵਿਧਾਨ ਸਭਾ ਦੇ ਵੱਲੋਂ ਪਾਸ ਕੀਤਾ ਐਕਟ ਹੋਏ, ਚਾਹੇ ਐਡਮਿਨਿਸਟ੍ਰੇਟਿਵ ਕੋਈ ਵੀ ਆਰਡਰ ਹੋਏ, ਟੋਲ ਪਾਲਿਸੀ ਹੋਏ, ਅਨਾਉਂਸਮੈਂਟ ਹੋਏ, ਕੁਝ ਵੀ ਹੋਏ। ਹੁਣ ਹੁਣ ਇਸ ਚੀਜ਼ ਦੀ ਮੈਂ ਇੱਦਾਂ ਹੀ ਨਹੀਂ ਕਹਿ ਰਿਹਾ ਕਿ ਅਸੀਂ ਸਿਰਫ ਇਹ ਦੋ ਲਾਈਨਾਂ ਬੋਲ ਕੇ ਜੋ ਹੈ ਆਪਣੇ ਕੇਸ ਨੂੰ ਸਹੀ ਤਰ੍ਹਾਂ ਪਲੀਡ ਕਰੋਗੇ। ਔਰ ਇਹਦੇ ਉੱਪਰ ਕਿਆ ਹੈ ਕਿ ਅਸੀਂ ਜੋ ਪੂਰੇ ਆਰਗੂਮੈਂਟਸ ਪ੍ਰਿਪੇਅਰ ਕੀਤੇ ਹੈ, Honourable Supreme Court of India ਦੇ ਕਨਸਟੀਟਿਊਸ਼ਨਲ ਬੈਂਚਿਸ ਦੀ ਜਜਮੈਂਟ ਜੋ ਹੈ ਨਾਲ ਸਾਈਟ ਕੀਤੀ ਹੈ, ਜੋ ਕਿ ਮੈਂ ਹਜੇ ਪੂਰੀ ਤਰ੍ਹਾਂ ਡਿਸਕਲੋਜ਼ ਨਹੀਂ ਕਰੂੰਗਾ ਕਿਉਂਕਿ ਇਹਨਾਂ ਦਾ ਚੈਨਲ ਬਹੁਤ ਵੱਡਾ ਹੈ ਔਰ ਸਟੇਟ ਜੋ ਰਿਸਪੋਂਡੈਂਟਸ ਹੈ ਇਸ ਕੇਸ ਦੇ ਅੰਦਰ, ਉਹ ਵੀ ਸੁਣ ਸਕਦੇ ਕਿ ਅਸੀਂ ਕਿਆ ਆਰਗੂ ਕਰਨਾ।
ਹੂੰ ਹੂੰ
ਤਾਂ ਮੈਂ ਪਰ ਲੋਕਾਂ ਨੂੰ ਇਹ ਥੋੜ੍ਹਾ ਉਮੀਦ ਜਾਗੇਗੀ ਔਰ ਥੋੜ੍ਹਾ ਵਿਸ਼ਵਾਸ ਹੈਗਾ ਕਿ ਹਾਂ, ਕਿਤੇ ਨਾ ਕਿਤੇ ਆਰਗੂਮੈਂਟਸ ਪ੍ਰਿਪੇਅਰ ਹੋਏ ਆ ਔਰ ਕਿਤੇ ਨਾ ਕਿਤੇ ਸਿਰਫ ਦੋ ਲਾਈਨਾਂ 'ਤੇ ਨਹੀਂ ਅਸੀਂ ਚੱਲਣਾ, ਪੂਰਾ ਦਾ ਪੂਰਾ ਕੋਰਟ ਦੇ ਅੱਗੇ ਸਬਮਿਸ਼ਨਸ ਕਰਨੀ ਹੈ। ਔਰ ਇਹਦੇ ਅੰਦਰ ਅਸੀਂ ਇਹ ਸਾਬਿਤ ਕਰਨਾ ਕਿ ਜੋ ਸਰਕਾਰ local ਏਰੀਆ 'ਤੇ ਕਰ ਰਹੀ ਹੈ, ਉਹ ਕਿਤੇ ਨਾ ਕਿਤੇ ਰੀਜ਼ਨੇਬਲ ਨਹੀਂ ਹੈ, ਉਹ ਅਨਰੀਜ਼ਨੇਬਲ ਰਿਸਟ੍ਰਿਕਸ਼ਨ ਹੈ ਸਾਡੇ ਫੰਡਾਮੈਂਟਲ ਰਾਈਟ, ਜੋ ਆਰਟੀਕਲ ਉੱਨੀ ਵਨ ਡੀ ਦਾ ਸਪੈਸੀਫਿਕ ਰਾਈਟ ਹੈ, right to move freely throughout the territory of India, ਜੋ ਕਿ ਤੁਸੀਂ ਨੈਟ 'ਤੇ ਸਰਚ ਕਰਕੇ ਦੇਖ ਵੀ ਸਕਦੇ ਆ। ਇਸ ਨੂੰ ਪ੍ਰੂਵ ਕਰਨ ਲਈ ਆਹ ਚੀਜ਼ ਹੈ। ਔਰ ਇਹ ਕਿਉਂ ਹੈ? ਇੱਕ ਬੇਸਿਕ ਜੀ, ਮੈਂ ਸਾਰਾ ਆਰਗੂਮੈਂਟ ਡਿਸਕਲੋਜ਼ ਨਹੀਂ ਕਰੂੰਗਾ, ਪਰ ਇੱਕ ਬੇਸਿਕ ਚੀਜ਼ ਦੱਸੂੰਗਾ ਕਿਉਂਕਿ ਇਹ ਏਰੀਆ ਕਿਤੇ ਨਾ ਕਿਤੇ ਯੂਨੀਕ ਹੈ, ਜੋ ਕਿ ਪਟੀਸ਼ਨ ਦੇ ਅੰਦਰ ਅਸੀਂ ਗਰਾਊਂਡਸ ਦੇ ਅੰਦਰ ਇੱਥੇ ਸਟੇਟ ਵੀ ਕੀਤਾ ਹੈ ਮੇਰੇ ਵੱਲੋਂ, ਜੋ ਮੇਰੀ ਪਟੀਸ਼ਨ ਹੈ ਉਤਾਂਸ਼ ਮੂੰਗਾ versus State of H P P I L ਹੈ। ਹੁਣ ਇੱਥੇ ਯੂਨੀਕ ਏਰੀਆ ਕਿਉਂ ਹੈ? ਕਿਉਂਕਿ ਇੱਕ ਤਾਂ ਸਭ ਨੂੰ ਹੈ ਕਿ ਵੈਲ ਕਨੈਕਟਿਡ ਹੈ ਔਰ ਪਰਸਨਲ, ਪ੍ਰੋਫੈਸ਼ਨਲ, ਐਂਸੈਸਟਰਲ ਜੋ ਹੈ ਕੰਜ਼ਿਊਮਰ ਸੈਲਰ ਰਿਲੇਸ਼ਨ ਕਾਫੀ ਹੈ। ਔਰ ਜੋ ਸਬੂਤ ਕਿਸ ਚੀਜ਼ ਦਾ, ਐਵੀਡੈਂਸ ਕਿਸ ਚੀਜ਼ ਦਾ ਹੈ ਕੋਰਟ ਦੇ ਅੱਗੇ, ਜੋ ਜੁਡੀਸ਼ੀਅਲ ਨੋਟਿਸ ਕੋਰਟ ਆਰਾਮ ਨਾਲ ਲੈ ਸਕਦੀ ਹੈ ਆਨਰੇਬਲ ਕੋਰਟ, ਕਿਆ ਕਿ ਇਹ ਜੋ ਏਰੀਆ ਹੈ ਉਸ ਪੋਪੂਲੇਸ਼ਨ ਬਹੁਤ ਹੈ, ਉਸ ਸਾਈਡ ਵੀ ਅਰਬਨ local ਬੋਡੀਜ਼ ਹੈ, ਇਸ ਸਾਈਡ ਵੀ ਅਰਬਨ local ਬੋਡੀਜ਼ ਹੈ। ਇਸ ਤੋਂ ਕਿਆ ਇਨਫਰੈਂਸ ਡਰਾ ਹੁੰਦਾ ਕਿ ਇਸ ਏਰੀਆ 'ਚ ਪੋਪੂਲੇਸ਼ਨ ਬਹੁਤ ਹੈ ਔਰ ਜ਼ਿਆਦਾ ਪਬਲਿਕ ਇਫੈਕਟਡ ਹੈ ਇਸ ਚੀਜ਼ ਤੋਂ। ਹੁਣ ਇਸ ਏਰੀਆ ਨੂੰ ਕਿਸੇ ਹੋਰ ਬਾਰਡਰ ਏਰੀਆ ਨਾਲ ਕੰਪੇਅਰ ਕੀਤਾ ਜਾਏ ਜੋ ਮੇਜਰ ਏਰੀਆਜ਼ ਹੈ, ਮੰਨ ਲਓ ਜੋ ਆਪਾਂ ਕੀਰਤਪੁਰ ਮਨਾਲੀ ਵਾਲਾ ਅਗਰ ਬਾਰਡਰ ਏਰੀਆ ਕੰਪੇਅਰ ਕੀਤਾ, ਦੂਸਰੀ ਉਸ ਸਾਈਡ ਵੀ ਉੱਥੇ ਪੋਪੂਲੇਸ਼ਨ ਘੱਟ ਹੈ, ਹਿਮਾਚਲ ਸਾਈਡ ਵੀ, ਪੰਜਾਬ ਸਾਈਡ ਵੀ ਜੋ ਬਾਰਡਰ 'ਤੇ ਹੈ। ਪਰ ਇਹ ਏਰੀਆ 'ਚ ਪੋਪੂਲੇਸ਼ਨ ਬਹੁਤ ਹੈ ਦੋਨੋਂ ਸਾਈਡ 'ਤੇ, ਮਾਰਕੀਟ ਏਰੀਆਜ਼ ਹੈ।
ਹੂੰ
ਮਾਰਕੀਟ ਤੋਂ ਸਾਫ਼ ਸਾਫ਼ ਐਵੀਡੈਂਸ ਆ ਰਿਹਾ ਆ ਰਿਹਾ ਕਿ ਲੋਕਾਂ ਨੂੰ ਜਾਣਾ ਪੈਂਦਾ ਹੈ, ਕੰਜ਼ਿਊਮਰ ਸੈਲਰ ਰਿਲੇਸ਼ਨ ਹੈ ਆਪਸ ਸਾਰਿਆਂ ਦੇ। ਔਰ ਅਗਰ ਤੁਸੀਂ ਇਹ ਇਸ ਚੀਜ਼ ਨੂੰ ਜੋ ਦੇਖੇ ਤਾਂ ਇਹ 'ਚ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਦਾ ਰੈਵਨਿਊ ਜਨਰੇਟ ਹੋ ਰਿਹਾ, ਕਿੱਦਾਂ ਇਫੈਕਟ ਕਰਨਗੇ। ਔਰ ਮੈਂ ਸਪੈਸੀਫਿਕਲੀ ਇਹ ਵੀ ਪਲੀ ਕਰੂੰਗਾ ਕਿ ਅਗਰ ਅੱਜ ਇਹ ਕਿਤੇ ਪਰਮਿਟ ਹੋ ਜਾਂਦਾ ਸਰਕਾਰ ਨੂੰ ਇਸ ਕੇਸ ਤੋਂ ਕਿ ਖੁੱਲ੍ਹੀ ਛੂਟ ਮਿਲ ਜਾਂਦੀ ਕਿ ਇੰਪੋਜ਼ ਕਰੋ ਟੋਲ, ਕੋਈ ਚੱਕਰ ਨਹੀਂ ਹੈ, ਤਾਂ ਇਹ ਸਰਕਾਰ ਚਾਹੇ ਹੋਰ ਕੋਈ ਵੀ ਸਰਕਾਰ ਹੈ, ਇਸ ਇਸ ਦੇ ਇਸ ਦੇ ਬੇਸਿਸ 'ਤੇ ਹਰ ਮਾਰਕੀਟ ਏਰੀਆ, ਹਰ ਮੁਹੱਲੇ ਦੇ ਐਂਟਰੀ 'ਤੇ ਟੋਲ ਲਗਾ ਸਕਦੀ ਹੈ। ਔਰ ਕਿਆ ਅਸੀਂ ਤਦ ਵੀ ਉਸ ਚੀਜ਼ ਨੂੰ ਰੀਜ਼ਨੇਬਲ ਕਹੋਗੇ? ਇਹ ਬਹੁਤ ਸਵਾਲ ਉੱਠਦਾ ਹੈ। ਤਾਂ ਇਸ ਚੀਜ਼ ਔਰ ਪਲੱਸ ਜੋ ਤੁਹਾਨੂੰ ਇਹ ਆਰਗੂਮੈਂਟ ਤੁਹਾਨੂੰ ਦੱਸੇ ਹੈ ਕਿ ਜੋ ਹਜੇ ਸੀਕ੍ਰੇਟ ਰੱਖੇ ਹੈ, ਇਸ ਚੀਜ਼ ਨੂੰ ਸਪੈਸੀਫਿਕਲੀ ਪਲੀ ਕੀਤਾ ਜਾਊਗਾ ਔਰ ਹਰ ਕੋਸ਼ਿਸ਼ ਕੀਤੀ ਜਾਊਗੀ ਕਿ ਲੋਕਾਂ ਨੂੰ ਐਗਜ਼ੈਂਪਸ਼ਨ ਮਿਲੇ।
ਉਤਾਂ ਜੀ, ਜੇ ਅਸੀਂ ਗੱਲ ਕਰੀਏ ਤਾਂ ਜੋ ਐਂਟਰੀ ਹਿਮਾਚਲ ਵੱਲੋਂ ਟੋਲ ਦੀ ਗੱਲ ਕਰੀਏ, ਜੋ ਐਂਟਰੀ ਟੋਲ ਲਗਾਇਆ ਹੈ, ਲੋਕਾਂ ਨੂੰ ਰਾਹਤ ਦੇਣ ਦੇ ਲਈ ਇਹਨਾਂ ਵੱਲੋਂ ਪਾਸ ਜ਼ਰੂਰ ਬਣਾਏ ਗਏ ਨੇ ਲੋਕਾਂ ਦੇ। ਤੁਸੀਂ ਪਾਸ ਬਣਾ ਲਓ ਮਹੀਨੇ ਦਾ, ਤਿੰਨ ਮਹੀਨੇ ਦਾ ਪਾਸ ਬਣਾ ਲਓ ਜਾਂ ਫਿਰ ਸਾਲ ਦਾ ਪਾਸ ਬਣਾ ਲਓ। ਜਿਹੜੀਆਂ ਬਾਹਰ ਦੀਆਂ ਗੱਡੀਆਂ ਨੇ, ਚਾਹੇ ਪੰਜਾਬ ਨੰਬਰ ਨੇ ਜਾਂ ਐਚ ਆਰ ਨੰਬਰ ਨੇ, ਇਹ ਇੱਕ ਉਹਨਾਂ ਦਾ ਪਲੱਸ ਪੁਆਇੰਟ ਉਹਨਾਂ ਵਾਸਤੇ ਜ਼ਰੂਰ ਸਟੈਂਡ ਕਰ ਸਕਦਾ ਕਰ ਸਕਦਾ ਕਿ ਅਸੀਂ ਪਾਸ ਦੀ ਆਪਸ਼ਨ ਦਿੱਤੀ ਹੋਈ ਹੈ। ਕੀ ਕਹੋਗੇ ਤੁਸੀਂ ਇਸ ਬਾਰੇ?
ਦੇਖੋ, ਬਿਲਕੁਲ, ਇਹ ਅਗਰ ਅਸੀਂ ਲੇਟੈਸਟ ਟੋਲ ਅਨਾਉਂਸਮੈਂਟ 'ਤੇ ਜਾਈਏ, ਜੋ ਕਿ ਦੋ ਹਜ਼ਾਰ ਪੱਚੀ ਛੱਬੀ ਦੀ ਟੋਲ ਅਨਾਉਂਸਮੈਂਟ ਹੈ ਗਵਰਨਮੈਂਟ ਆਫ ਹਿਮਾਚਲ ਪ੍ਰਦੇਸ਼ ਦੀ, ਤਾਂ ਇਹਨਾਂ ਦੇ ਇਹਦੇ ਵਿੱਚ ਕਿਆ ਹੈ, ਇਹਨਾਂ ਨੇ ਇੱਕ ਸ਼ਡਿਊਲ ਟੂ ਹੈ ਇਹਦੇ ਇਸ ਟੋਲ ਅਨਾਉਂਸਮੈਂਟ ਦਾ, ਜੋ ਕਿ ਇੰਪੋਜ਼ ਕਰਦੀ ਕਿ ਜਿੱਥੇ ਸਾਰੇ ਰੇਟਸ ਲਿਖੇ ਹੈ, ਜੋ ਕਿ ਸਾਨੂੰ ਸੱਤਰ ਰੁਪਏ ਅਗਰ ਜੋ ਪਪੂਲਰ ਜ਼ਿਆਦਾ ਰੇਟ ਹੈ ਕਿ ਜਿਹੜੇ ਲਾਈਟ ਮੋਟਰ ਵਹੀਕਲ 'ਤੇ ਲੱਗਦਾ ਹੈ, ਜੋ ਅਸੀਂ ਕਾਰ ਆਪਣੀ ਪਰਸਨਲ ਯੂਜ਼ ਕਰਦੇ, ਸੱਤਰ ਰੁਪਏ ਲੱਗਦਾ, ਉੱਤੇ ਵੀ ਇਹਨਾਂ ਨੇ ਜੋ ਹੈ ਪਰ ਕੁਆਟਰ ਇੱਕੀ ਸੌ ਰੁਪਏ ਔਰ ਜੋ ਆਪਣਾ ਪਰ ਈਅਰ ਸੱਤ ਹਜ਼ਾਰ ਰੁਪਏ ਦਾ ਪਾਸ ਦਿੱਤਾ ਹੋਇਆ ਹੈ। ਔਰ ਪਲੱਸ ਜੋ ਹੈ ਜੋ ਹਿਮਾਚਲ ਰੈਜ਼ੀਡੈਂਟਸ ਲਈ ਹੈ, ਉਹ ਅੱਗੇ ਉਹਨਾਂ ਨੇ ਉਹ ਤਰ੍ਹਾਂ ਦੇ ਕੰਸੈਸ਼ਨ ਦੇ ਪਾਸ ਦਿੱਤੇ ਹੈ। ਪਰ ਪਰ ਅਸੀਂ ਪਟੀਸ਼ਨ 'ਤੇ ਡਿਮਾਂਡ ਕੀਤੀ ਹੋਈ ਹੈ ਕਿ ਫ੍ਰੀ ਕਮਿਊਟ ਦਿੱਤਾ ਜਾਏ, ਔਰ ਫ੍ਰੀ ਕਮਿਊਟ ਲਈ ਐਸੇ ਪਟੀਸ਼ਨ ਦੇ ਪੈਰਾ ਪੈਰਾ ਜੋ ਪਟੀਸ਼ਨ ਦਾ ਪ੍ਰੇਅਰ ਪੈਰਾ ਹੈ, ਉਹਦੇ ਪੈਰਾ ਨੰਬਰ ਜੋ ਹੈ ਐਫ, ਪੈਰਾ ਐਫ ਪੈਰਾ ਐਫ ਦੇ ਅੰਦਰ ਸਾਫ਼-ਸਾਫ਼ ਇੱਕ ਪ੍ਰੇਅਰ ਓਨਰੇਬਲ ਕੋਰਟ ਤੋਂ ਕੀਤੀ ਹੈ ਕਿ ਔਨਲਾਈਨ ਪੋਰਟਲ ਇਸਟੈਬਲਿਸ਼ ਕਰਨ ਦੀ ਡਾਇਰੈਕਸ਼ਨ ਦਿੱਤੀ ਜਾਏ ਆਪਣੀ ਗਵਰਨਮੈਂਟ ਨੂੰ, ਜੋ ਰਿਸਪੋਂਡੈਂਟਸ ਹੈ ਇਸ ਕੇਸ 'ਚ। ਔਰ ਇਹ ਜ਼ਰੂਰੀ ਕਿਉਂ ਹੈ ਸੁਣਨਾ? ਕਿਉਂਕਿ ਜੇ ਉੱਦਾਂ ਓਨਰੇਬਲ ਕੋਰਟ ਦੀ ਜਾਂ ਡਾਇਰੈਕਸ਼ਨ ਹੁੰਦੀ ਹੈ ਤਾਂ ਸਰਕਾਰ ਨੇ ਤਰੀਕਾ ਕੱਢਣਾ ਹੁੰਦਾ ਹੈ, ਪਰ ਅਸੀਂ ਇੱਥੇ ਜੋ ਮੇਰੀ ਪਟੀਸ਼ਨ ਹੈ, ਇੱਥੇ ਮੈਂ ਸਪੈਸੀਫਿਕਲੀ ਇਹ ਪੈਰਾ ਐਡ ਕੀਤਾ ਹੈ ਤਾਂ ਕਿ ਇਹ ਵੀ ਸੋਚਣਾ ਨਾ ਪਏ ਕਿ ਕਿੱਦਾਂ ਕਰਨਾ ਅਸੀਂ। ਤੁਸੀਂ ਔਨਲਾਈਨ ਪੋਰਟਲ ਬਣਾਓ, ਜਿਹੜੇ ਐਲੀਜੀਬਲ ਲੋਕ ਹੋਣਗੇ, ਜੋ ਓਨਰੇਬਲ ਕੋਰਟ ਡਾਇਰੈਕਸ਼ਨ ਕਰੇਗਾ ਕਿ ਕਿਸ ਲਿਮਿਟ ਤੱਕ ਐਲੀਜੀਬਲ ਲੋਕ ਹੈ, ਉਹ ਅਪਲਾਈ ਕਰੋਗੇ। ਅਪਲਾਈ ਕਰਨ ਤੋਂ ਬਾਅਦ ਇੱਕ ਔਨਲਾਈਨ ਪਾਸ ਬਣੇਗਾ ਔਰ ਉਸ ਉਹ ਉਸ ਪਾਸ ਨੂੰ ਡਾਊਨਲੋਡ ਕਰ ਸਕਦਾ ਕੋਈ, ਪ੍ਰਿੰਟ ਕਰ ਸਕਦਾ, ਆਪਣੀ ਜਿੰਨੀ ਮਰਜ਼ੀ ਕਾਪੀਜ਼ ਰੱਖੇ, ਉਹ ਕਾਰ 'ਚ ਰੱਖੇ, ਪੋਕਟ 'ਚ ਰੱਖੇ, ਫੋਨ 'ਚ ਰੱਖੇ। ਔਰ ਅਗਰ ਕੋਈ ਫੋਨ 'ਚ ਵੀ ਦਿਖਾ ਰਿਹਾ ਹੈ ਤਾਂ ਉਹ ਉਹਨਾਂ ਦੀ ਡਿਊਟੀ ਹੋਊਗੀ ਟੋਲ ਵਾਲਿਆਂ ਦੀ ਕਿ ਉਹ ਵੈਰੀਫਾਈ ਕਰਨ ਔਰ ਉੱਥੋਂ ਫ੍ਰੀ ਕਮਿਊਟ ਮਿਲੇ। ਅਸੀਂ ਕੋਈ ਇੱਥੇ ਪਾਸ ਕੰਸੈਸ਼ਨ ਨਹੀਂ ਡਿਮਾਂਡ ਕਰ ਰਹੇ, ਫ੍ਰੀ ਕਮਿਊਟ, ਚਾਹੇ ਉਹ ਉੱਧਰ ਰਹਿ ਰਿਹਾ ਹੋਏ ਬੰਦਾ ਹਿਮਾਚਲ ਦਾ ਰੈਜ਼ੀਡੈਂਟ ਹੋਏ, ਚਾਹੇ ਇੱਧਰ ਰਹਿ ਰਿਹਾ ਹੋਏ ਜੋ ਟੋਲ ਦੇ ਆਸ-ਪਾਸ ਰਹਿ ਰਹੇ ਹੈ।
ਉਹ ਤਾਂ ਜੀ ਹਿਮਾਚਲ ਸਰਕਾਰ ਨੂੰ ਇੱਕ ਵੱਡਾ ਰੈਵਨਿਊ ਜਨਰੇਟ ਹੁੰਦਾ ਏ ਇਹਨਾਂ ਟੋਲ ਐਂਟਰੀ ਤੇ, ਤਾਂ ਹਿਮਾਚਲ ਸਰਕਾਰ ਕਿਉਂ ਬੰਦ ਕਰੇਗੀ? ਜੋ nangal ਦੇ ਨੇੜੇ ਦੀ ਅਸੀਂ ਗੱਲ ਕਰੀਏ, punjab ਦੀਆਂ ਗੱਡੀਆਂ ਹੈ, local ਵਸਨੀਕ ਹੈ, ਉਹਨਾਂ ਦੀ ਐਂਟਰੀ ਕਿਉਂ ਬੰਦ ਕਰੇਗੀ ਗੱਡੀਆਂ ਦੀ, ਕਿਉਂ ਉਹਨਾਂ ਨੂੰ ਮਾਫੀ ਦੇਵੇਗੀ?
ਕਿਉਂਕਿ ਜਦ ਅਸੀਂ ਇੱਥੇ ਉਹੀ ਮੈਂ ਗੱਲ ਕੀਤੀ ਕਿ ਸਾਡੇ ਕੋਲ ਚਾਹੇ ਕੋਈ ਸਪੈਸੀਫਿਕ ਇੱਦਾਂ ਰੂਲ ਨਹੀਂ ਹੈ ਕਿ ਜੋ ਹੰਡਰਡ ਪਰਸੈਂਟ ਕਹਿ ਦਈਏ ਕਿ ਇਹਨੂੰ ਇਨਫੋਰਸ ਕਰੋ, ਕਿ ਕਲੀਅਰਲੀ ਵਾਇਲੇਟਿਵ ਹੈ ਸਰਕਾਰ ਦਾ ਇਹ ਜੋ ਐਕਟ ਹੈ, ਕੰਡਕਟ ਹੈ ਇੱਕ, ਉਹ ਕਲੀਅਰਲੀ ਵਾਇਲੇਟਿਵ ਹੈ ਇਸ ਫਲਾਣੇ ਰੂਲ ਦਾ। ਪਰ ਇੱਥੇ ਕਲੀਅਰ ਵਾਇਲੇਸ਼ਨ ਫੰਡਾਮੈਂਟਲ ਰਾਈਟਸ ਦੀ ਹੈ ਔਰ ਜਨਰਲੀ ਜੋ ਲੀਗਲ ਫੀਲਡ ਨਾਲ ਤਾਲੁਕ ਰੱਖਦੇ ਆ।
ਫੰਡਾਮੈਂਟਲ ਰਾਈਟ 'ਚ ਕਿਹੜੀ ਕਿਹੜੀ ਚੀਜ਼ਾਂ ਆ ਜਾਂਦੀਆਂ ਹੈ?
ਹਾਂਜੀ, ਫੰਡਾਮੈਂਟਲ ਰਾਈਟ ਅਸੀਂ ਕੋਈ ਅੱਧਾ ਜਨਰਲ ਨਹੀਂ ਬੋਲ ਰਹੇ ਕਿ ਫੰਡਾਮੈਂਟਲ, ਅਸੀਂ ਸਪੈਸੀਫਿਕ ਫੰਡਾਮੈਂਟਲ ਰਾਈਟ ਚੱਕਿਆ Article nineteen clause one sub clause D ਦੇ ਅੰਦਰ, to move free freely throughout the territory of India. ਹੁਣ ਇੱਥੇ ਟੈਰੀਟਰੀ ਆਫ ਇੰਡੀਆ ਲਿਖਿਆ ਹੈ, freely throughout the territory of India, ਸਾਰੇ ਇੰਡੀਆ, ਉੱਧਰ ਵੀ ਇੰਡੀਆ, ਇੱਧਰ ਵੀ ਇੰਡੀਆ। ਪਲੱਸ ਇਹਦੇ ਉੱਪਰ ਕਲੌਜ਼ ਪੰਜ ਦੇ ਅੰਦਰ ਇਸੀ ਕਲੌਜ਼ ਨੂੰ ਰੈਫਰ ਕਰਕੇ ਇਹ ਦੱਸਿਆ ਗਿਆ ਹੈ ਕਿ ਸਿਰਫ ਸਰਕਾਰ ਰੀਜ਼ਨੇਬਲ ਰਿਸਟ੍ਰਿਕਸ਼ਨ ਇੰਪੋਜ਼ ਕਰ ਸਕਦੀ ਹੈ ਇਹਦੇ ਇਸ ਰਾਈਟ ਦੇ ਉੱਪਰ, ਔਰ ਅਗਰ ਸਰਕਾਰ ਇਹ ਕਰ ਰਹੀ ਹੈ, ਅਸੀਂ ਇਹਨੂੰ ਅਨਰੀਜ਼ਨੇਬਲ ਦਿਖਾਉਣਾ ਹੈ, ਜੋ ਕਿ ਪਹਿਲੇ ਦੱਸਿਆ ਤੁਹਾਨੂੰ ਮੈਂ ਕਿ ਸਟੇਟ ਦਾ ਰੈਵਨਿਊ ਤਾਂ ਆ ਰਿਹਾ ਹੈ, ਪਰ ਸਟੇਟ ਦਾ ਰੈਵਨਿਊ ਜਾਂ ਸਟੇਟ ਦਾ ਕੋਈ ਵੀ ਐਕਟ ਹੈ, ਕੋਈ ਵੀ ਕੰਡਕਟ ਹੈ, ਇਹ ਫੰਡਾਮੈਂਟਲ ਰਾਈਟ ਨੂੰ ਵਾਇਲੇਟ ਨਹੀਂ ਕਰ ਸਕਦਾ, ਉਹ ਚਾਹੇ ਵਿਧਾਨ ਸਭਾ ਹੀ ਕਿਉਂ ਨਾ ਕੋਈ ਸਪੈਸੀਫਿਕ ਰੈਜ਼ੋਲੂਸ਼ਨ ਜਾਂ ਐਕਟ ਪਾਸ ਕਰੇ। ਔਰ ਪਲੱਸ ਇਹ ਸਭ ਜੋ ਲੀਗਲ ਫਰਟਰਨਿਟੀ ਨਾਲ ਬਿਲੋਂਗ ਕਰਦੇ ਆ, ਉਹਨਾਂ ਨੂੰ ਇਸ ਚੀਜ਼ ਬਾਰੇ ਪਤਾ ਹੈ ਕਿ ਆਪਾਂ ਫੰਡਾਮੈਂਟਲ ਰਾਈਟ ਕੋਈ ਇੱਥੇ ਜੋ ਹੈ ਵਾਇਲੇਟ ਨਹੀਂ ਕਰ ਸਕਦਾ। ਤਾਂ ਇੱਦਾਂ ਤਾਂ ਸਰਕਾਰ ਫਿਰ ਹਰ ਜਗ੍ਹਾ 'ਤੇ ਟੋਲ ਲਗਾਏਗੀ, ਹਰ ਮਾਰਕੀਟ ਏਰੀਆ ਦੇ ਐਂਟਰੈਂਸ 'ਤੇ ਟੋਲ ਲਗਾ ਦੇਗੀ ਹਰ ਬੰਦੇ 'ਤੇ, ਚਾਹੇ ਉਹ ਐਚ ਪੀ ਦਾ ਹੈ, ਪੀ ਬੀ ਦਾ ਹੈ, ਕਿਸੇ ਵੀ ਸਟੇਟ ਦਾ ਹੈ। ਫਿਰ ਕਿਆ ਇਹ ਰੀਜ਼ਨੇਬਲ ਹੋਏਗਾ? ਕਿਤੇ ਨਹੀਂ ਕਿਤੇ ਇਹ ਰੀਜ਼ਨੇਬਲ ਨਹੀਂ ਹੈ ਪਬਲਿਕ ਇੰਟਰਸਟ।
ਉਤਾਂਸ਼, ਜੇ ਅਸੀਂ ਗੱਲ ਕਰੀਏ ropar ਦੀ ਤਾਂ ropar ਟੋਲ ਲੱਗਿਆ ਹੋਇਆ ਹੈ, ਪਹਿਲਾਂ ਕੀਰਤਪੁਰ ਸਾਹਿਬ ਦੇ ਲਾਗੇ ਟੋਲ ਲੱਗਿਆ ਹੋਇਆ ਸੀਗਾ ਤੇ ਕੀਰਤਪੁਰ ਤੋਂ ਮਨਾਲੀ ਰੋਡ ਤੇ ਰੋਡ ਟੋਲ ਲੱਗਿਆ ਹੋਇਆ ਹੈ। ਉਹਨਾਂ ਨੇ ਕੁਝ ਕਿਲੋਮੀਟਰ ਜੋ ਪਿੰਡ ਨੇ, ਸਥਾਨਿਕ ਲੋਕ ਨੇ, ਉਹਨਾਂ ਦਾ ਆਧਾਰ ਕਾਰਡ ਵੇਖ ਕੇ ਉਹਨਾਂ ਨੂੰ ਰਿਲੈਕਸ ਦਿੰਦੇ ਨੇ, ਉਹ ਆਪਣੀ ਗੱਡੀ ਉੱਥੋਂ ਲਗਾ ਸਕਦੇ ਨੇ ਮੁਫਤ ਦੇ ਵਿੱਚ। ਤੇ ਜੇ ਉਸ ਤੋਂ ਥੋੜ੍ਹੀ ਜਿਹੀ ਅੱਗੇ ਚੱਲੀਏ ਤਾਂ ਹਿਮਾਚਲ ਦੀ ਐਂਟਰੀ ਹੁੰਦੀ ਆ, ਉਹ ਤਾਂ ਮੰਨਦੇ ਨਹੀਂ ਇਹਨਾਂ ਚੀਜ਼ਾਂ ਨੂੰ, ਜਦਕਿ ਨੈਸ਼ਨਲ ਐਨ ਐਚ ਏ ਆਈ ਦੇ ਜਿਹੜੇ ਟੋਲ ਹੈ ਉੱਥੇ ਵੀ ਕੁਛ ਰਿਲੈਕਸ ਦਿੱਤਾ ਜਾਂਦਾ ਹੈ ਸਥਾਨਿਕ ਜੋ local ਨੇ ਕੁਛ ਕਿਲੋਮੀਟਰ ਦੇ ਏਰੀਏ ਨੂੰ, ਪਰ ਮਹਿਤਪੁਰ ਦੇ ਲਾਗੇ ਜਿੰਨੇ ਸਟੇਟ ਦੇ ਹਿਮਾਚਲ ਦਾ ਐਂਟਰੀ ਹੈ ਉਹਦੇ ਲਗਭਗ ਇੱਕ ਕਿਲੋਮੀਟਰ ਜਾਂ ਚਾਰ ਕਿਲੋਮੀਟਰ, ਦਸ ਕਿਲੋਮੀਟਰ ਜੋ ਵੀ ਏਰੀਆ ਹੈ, ਕੁਛ ਰਿਲੈਕਸੇਸ਼ਨ ਮਿਲਣੀ ਚਾਹੀਦੀ ਹੈ, ਨਹੀਂ ਦਿੰਦੇ। ਕਿਤੇ ਨਾ ਕਿਤੇ ਸਿੱਧੀ ਲੁੱਟ ਨਹੀਂ ਕਰ ਰਹੇ?
ਜੀ ਬਿਲਕੁਲ, ਇਹ ਹੈ ਤਾਂ ਹੈ, ਪਰ ਅਗਰ ਤਾਂ ਇਹ ਚੀਜ਼ ਸਰਕਾਰ ਅੱਗੇ ਰੱਖੇ ਤਾਂ ਸਰਕਾਰ ਜ਼ਰੂਰ ਆਪਣੀ ਇਹ ਇੱਕ ਪਬਲਿਕ ਇੰਟਰਸਟ ਲਈ ਇਹ ਕਰ ਸਕਦੀ ਹੈ। ਪਰ ਕੋਰਟ ਦੇ ਅੱਗੇ ਅਸੀਂ ਬੋਲੀਏ ਤਾਂ ਪਰ ਕੋਰਟ ਨੇ ਸਿੱਧਾ ਸਿੱਧਾ ਪੁੱਛਣਾ ਕਿ how it is violative of any rule, statutory or constitutional ਪ੍ਰੋਵੀਜ਼ਨ। ਪਰ ਉਹੀ ਸਾਨੂੰ ਦੱਸਣਾ ਪਏਗਾ ਇੱਥੇ ਕਿ ਕਿਉਂ ਵਾਇਲੇਟਿਵ ਹੈ ਇਸ ਚੀਜ਼ ਤੇ, ਉਹ ਮੈਂ ਤੁਹਾਨੂੰ ਦੱਸਦਾ ਪਹਿਲੇ। ਅਗਰ ਇਹ ਬੋਲਿਆ ਤਾਂ ਸਰ ਹਿਮਾਚਲ ਸਰਕਾਰ ਨੇ ਕਿਹਾ ਹੈ ਨਾ ਕਿ ਅਸੀਂ ਲੀਗਲੀ ਠੀਕ ਹੈ, ਮੋਰਲੀ ਚਾਹੇ ਅਸੀਂ ਗਲਤ ਹੋਵਾਂਗੇ ਪਰ ਲੀਗਲੀ ਅਸੀਂ ਠੀਕ ਹੈ, ਕਿਉਂਕਿ ਅਸੀਂ ਸਾਡਾ ਐਕਟ ਹੈ, ਸਾਨੂੰ ਪਾਵਰਸ ਦਿੰਦਾ, ਅਸੀਂ ਕਿਤੇ ਵੀ ਇੰਪੋਜ਼ ਕਰ ਸਕਦੇ with in the state of ਜੋ ਹਿਮਾਚਲ ਪ੍ਰਦੇਸ਼ ਦੀ ਟੈਰੀਟਰੀ ਦੇ ਅੰਦਰ ਜੋ ਕਿ ਹੈ। ਤਾਂ ਇਸੀ ਲਈ ਅਸੀਂ ਇਹ ਫੰਡਾਮੈਂਟਲ ਰਾਈਟ ਇਨਫੋਰਸ ਕਰ ਰਹੇ ਹਾਂ ਆਰਟੀਕਲ ਉੱਨੀ ਵਨ ਡੀ ਦਾ ਜਿਹੜਾ ਅਸੀਂ ਤੁਹਾਨੂੰ ਸਪੈਸੀਫਿਕ ਦੱਸਿਆ, ਅਮੰਗਸਟ ਅਦਰ ਅਦਰ ਜੋ ਹੈ ਗਰਾਊਂਡ ਉਹ ਵੀ ਅਸੀਂ ਛੋਟੀ ਮੋਟੀ ਰੱਖੀ ਹੈ, ਪਰ ਇਹ ਸਭ ਤੋਂ ਸਟਰੋਂਗ ਹੈ। ਔਰ ਤੁਹਾਨੂੰ ਦੱਸਿਆ ਇਹ ਆਰਗੂਮੈਂਟਸ ਦੇ ਨਾਲ ਅਸੀਂ ਪੂਰਾ ਅੱਗੇ ਪਲੇਸ ਕਰੂੰਗੇ, ਕੋਰਟ ਦੇ ਅੱਗੇ ਸਬਮਿਸ਼ਨਸ ਬਣਾਉਂਗੇ ਤਾਂ ਕਿ ਜੋ ਇਹ ਪਬਲਿਕ ਦਾ ਜਿਹੜਾ ਇੰਟਰਸਟ ਹੈ ਇਹ ਲੀਗਲੀ ਇਨਫੋਰਸ ਹੋ ਪਾਏ ਔਰ ਕੋਈ ਇੱਥੇ ਕੁਐਸਚਨ ਰਾਈਜ਼ ਨਾ ਹੋਏ ਕਿ ਕਿਉਂ ਹੋਇਆ।
ਉਹ ਤਾਂ ਹੁਣ ਅਗਲੀ ਤਰੀਕ ਕਿਹੜੀ ਪਈ ਹੈ ਸੁਣਵਾਈ ਵਾਸਤੇ? ਜਿਹੜੀ ਨੋਟਿਸ ਕੀਤਾ ਗਿਆ ਹੈ ਹਿਮਾਚਲ ਸੈਂਟਰ ਅਤੇ ਐਨ ਐਚ ਏ ਆਈ ਨੂੰ, ਕਿਹੜੀ ਤਰੀਕ ਪਈ ਹੈ ਤੇ ਕੀ ਬੋਲਿਆ ਗਿਆ ਹੈ, ਕਿੰਨੀ ਤਰੀਕ ਨੂੰ ਹਾਜ਼ਰ ਹੋ?
Honourable High Court of H P Shimla ਦਾ ਹੈ ਸਤਾਈ ਤਰੀਕ, ਸਤਾਈ ਜੂਨ ਦੋ ਹਜ਼ਾਰ ਪੱਚੀ ਦਾ। ਉਹਦੇ ਵਿੱਚ ਇਹ ਲਿਖਿਆ ਹੈ ਵੀ ਜੋ ਐਡਵਾਂਸ ਨੋਟਿਸ ਸਰਵ ਕੀਤੇ ਗਏ ਸੀਗੇ, ਤੁਹਾਨੂੰ ਮੈਂ ਸਪੈਸੀਫਿਕਲੀ ਦੱਸ ਦਿੰਦਾ ਇੱਕ ਇੱਕ ਦਾ ਜਿਨ੍ਹਾਂ ਜਿਨ੍ਹਾਂ ਦੇ ਇਨਵੋਲਵਮੈਂਟ ਹੈ ਇਹਦੇ ਇਸ ਕੇਸ ਦੇ ਅੰਦਰ, ਕਿ ਜੋ ਐਡਵਾਂਸ ਨੋਟਿਸ ਸਰਵ ਕੀਤੇ ਗਏ ਸੀਗੇ respondent number one four six and seven ਦੇ ਵੱਲੋਂ Mister Gobind Korla, learned additional advocate general ਜੋ ਪੇਸ਼ ਹੋਏ ਹੈ ਉਸ ਦਿਨ, ਔਰ Miss Vandana Mishra, learned central government counsel ਜੋ ਹੈ ਪੇਸ਼ ਹੋਏ ਹੈ ਉਸ ਦਿਨ।
ਹੂੰ ਹੂੰ ਹੂੰ
ਔਰ ਅੱਗੇ ਜੋ ਰਿਸਪੋਂਡੈਂਟ ਨੰਬਰ ਥ੍ਰੀ ਔਰ ਫਾਈਵ ਜੋ ਹੈ ਅਗਲੀ ਤਰੀਕ ਨੂੰ ਜੋ ਨੋਟਿਸ ਜਿਹਨਾਂ ਨੂੰ ਜਾਰੀ ਕਰਨ ਨੂੰ ਆਦੇਸ਼ ਦਿੱਤੇ ਗਏ ਹੈ ਔਰ ਇਹਨਾਂ ਦੀ ਕਾਪੀਜ਼ ਮੈਂ ਸਬਮਿਟ ਕਰਤੀ ਹੋਈ ਹੈ, ਔਰ ਇਹ ਉੱਨੀ ਸੱਤ ਦੋ ਹਜ਼ਾਰ ਪੱਚੀ ਨੂੰ ਨੈਕਸਟ ਡੇਟ ਨੂੰ ਸਾਰੇ ਅਪੀਅਰ ਹੋਣਗੇ, ਉਨੱਤੀ ਉਨੱਤੀ ਸੋਰੀ ਉਨੱਤੀ ਸੱਤ ਦੋ ਹਜ਼ਾਰ ਪੱਚੀ ਨੂੰ ਨੈਕਸਟ ਡੇਟ ਨੂੰ ਅਪੀਅਰ ਹੋਣਗੇ, ਜੋ ਕਿ ਆਰਡਰ ਦੇ ਵਿੱਚ ਸਪੈਸੀਫਿਕਲੀ ਲਿਖਿਆ ਹੈ।
ਉਨੱਤੀ। ਤੁਹਾਨੂੰ ਆਸ ਹੈ ਕਿ ਉਨੱਤੀ ਸੱਤ ਨੂੰ ਕੁਝ ਹੋਰ ਵਧੀਆ ਫੈਸਲਾ ਜਨਹਿਤ nangal ਵਾਸੀਆਂ ਵਾਸਤੇ ਆ ਸਕਦਾ ਹੈ?
ਹਾਂਜੀ ਬਿਲਕੁਲ, ਉਨੱਤੀ ਸੱਤ ਦੋ ਹਜ਼ਾਰ ਪੱਚੀ ਨੂੰ ਪਹਿਲੇ ਤਾਂ ਅਪੀਅਰੈਂਸ ਹੋਏਗੀ ਔਰ ਕਿਤੇ ਨਾ ਕਿਤੇ ਇਹ ਜਦ ਦੂਸਰੀ ਪਾਰਟੀ ਵੀ ਆ ਕੇ ਕੁਝ ਪਲੀ ਕਰੇਗੀ ਜੋ ਬਾਕੀ ਰਿਸਪੋਂਡੈਂਟਸ ਹੈ ਇੱਥੇ, ਤਾਂ ਕਿਤੇ ਨਾ ਕਿਤੇ ਇੱਕ ਫਿਰ ਤੋਂ ਉਮੀਦ ਜਗਣ ਦੇ ਔਰ ਉਮੀਦ ਜਗਣ ਦੇ ਚਾਂਸ ਹੈ ਕਿ ਫਰਦਰ ਜੋ ਹਾਈ ਕੋਰਟ ਕੋਈ ਨਾ ਕੋਈ ਡਾਇਰੈਕਸ਼ਨ ਦੇਗਾ। ਔਰ ਅਸੀਂ ਫਿਲਹਾਲ ਸਿਰਫ ਹਾਈ ਕੋਰਟ ਦੇ ਆਰਡਰ ਤੱਕ ਹੀ ਜਾਣਾ, ਜ਼ਿਆਦਾ ਸਪੈਕੂਲੇਸ਼ਨ ਨਹੀਂ ਲਗਾਣੀ ਕਿਆ ਹੋ ਸਕਦਾ ਕਿਆ ਨਹੀਂ ਹੋ ਸਕਦਾ, ਕਿਉਂਕਿ ਆਨਰੇਬਲ ਹਾਈ ਕੋਰਟ ਦਾ ਮੈਟਰ ਹੈ। ਆਨਰੇਬਲ ਹਾਈ ਕੋਰਟ ਜੋ ਆਰਡਰ ਕਰੇਂਗੇ, ਜੋ ਵੀ ਲਿਖਿਆ ਹੋਊਗਾ ਉਸ ਦੇ ਅਕੋਰਡਿੰਗ ਅਸੀਂ ਚੱਲਣਾ ਹੈ। ਔਰ ਉਮੀਦ ਹੈ ਕਿ ਜਦ ਆਰਗੂਮੈਂਟਸ ਆਏ ਦੀ ਸਟੇਜ ਆਏਗੀ ਔਰ ਅਸੀਂ ਸਬਮਿਸ਼ਨ ਕਰੂੰਗੇ ਤਾਂ ਕਿਤੇ ਨਾ ਕਿਤੇ ਆਨਰੇਬਲ ਹਾਈ ਕੋਰਟ ਜ਼ਰੂਰ ਪਬਲਿਕ ਇੰਟਰਸਟ ਨੂੰ ਕੰਸੀਡਰ ਕਰੇਗੀ। ਔਰ ਇਸ ਕੇਸ 'ਚ ਮੈਂ ਸਪੈਸੀਫਿਕਲੀ ਦੱਸਣਾ ਚਾਹੂੰਗਾ ਕਿ ਕੌਣ ਕੌਣ ਰਿਸਪੋਂਡੈਂਟਸ ਹੈ। ਸੱਤ ਰਿਸਪੋਂਡੈਂਟਸ ਹੈ ਇਸ ਕੇਸ ਪੀ I L 'ਚ, Utansh Monga versus State of H P and others. ਉਹਦੇ ਵਿੱਚ ਕਿਹਾ ਹੈ ਕਿ State of H P through Chief Secretary ਹੈ, ਦੂਜੇ ਨੰਬਰ 'ਤੇ ਹੈ Ministry of Road Transport and Highways, ਤੀਸਰੇ ਨੰਬਰ 'ਤੇ ਹੈ ਆਪਣਾ National Highway Authority of India, ਚੌਥੇ ਨੰਬਰ 'ਤੇ ਹੈ Himachal Pradesh Excise and Taxation Department, ਜੋ ਕਿ ਬਹੁਤ ਜ਼ਰੂਰੀ ਹੈ, ਜੋ ਕਿ ਇਹ ਟੋਲ ਅਨਾਉਂਸਮੈਂਟ ਦੇ ਥਰੂ ਇਹ ਇੰਪੋਜ਼ ਕਰਦੀ ਹੈ। ਔਰ ਰੀਜਨਲ ਆਫਿਸ ਜੋ ਆਫਿਸ ਹੈ ਆਪਣਾ ਨੈਸ਼ਨਲ ਹਾਈਵੇ ਦਾ ਸ਼ਿਮਲਾ ਵਾਲਾ ਉਹ, ਔਰ ਡੀ ਸੀ ਊਨਾ ਔਰ ਆਰ ਟੀ ਓ ਊਨਾ, ਇਹ ਇਹਨਾਂ ਨੂੰ ਵੀ ਵਿੱਚ ਰਿਸਪੋਂਡੈਂਟ ਬਣਾਇਆ ਗਿਆ ਹੈ।
ਤੇ ਇਹ ਸੀਗੇ ਸਾਡੇ ਨਾਲ ਉਤਾਂਸ਼ ਮੋਂਗਾ, ਜੋ ਕਿ ਪੀਆਈਐਲ ਦਰਜ ਕੀਤੀ ਨੇ ਇਹਨਾਂ ਨੇ ਟੋਲ ਬੈਰੀਅਰ, ਟੋਲ ਐਂਟਰੀ, ਜਿੱਥੇ ਲੁੱਟ ਖੋਹ ਹੋ ਰਹੀ ਹੈ, local ਵਸਨੀਕਾਂ ਤੋਂ ਭਾਰੀ ਟੋਲ ਲਿਆ ਜਾਂਦਾ, ਉਹਦੇ ਸਬੰਧ ਦੇ ਵਿੱਚ। ਤੇ ਅਗਲੀ ਤਰੀਕ ਪਈ ਹੈ ਉਨੱਤੀ ਸੱਤ, ਤੇ ਇਸ ਦੇ ਵਿੱਚ ਜੋ ਪਾਰਟੀ ਬਣਾਏ ਗਏ ਨੇ, ਕਿਹੜੇ ਇਹਨਾਂ ਨੇ ਤੱਥ ਰੱਖੇ ਨੇ, ਸਾਰੀ ਗੱਲ, ਸਾਰੀ ਜਾਣਕਾਰੀ ਇਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ ਹੈ। ਤੇ ਹੁਣ ਇੰਤਜ਼ਾਰ ਹੋਏਗਾ ਉਨੱਤੀ ਸੱਤ ਦਾ ਕਿ ਜਿਨ੍ਹਾਂ ਨੂੰ ਮਾਨਯੋਗ ਅਦਾਲਤ ਨੇ ਬੁਲਾਇਆ ਹੈ, ਉਹ ਆਪਣੇ ਕਿਹੜੇ ਤੱਥ ਰੱਖਦੇ ਨੇ ਤੇ ਉਸ ਤੋਂ ਬਾਅਦ ਅਗਲਾ ਮਾਨਯੋਗ ਅਦਾਲਤ ਦਾ ਕੀ ਫੈਸਲਾ ਆਏਗਾ, ਕੀ ਜੱਜਮੈਂਟ ਆਏਗੀ, ਉਸ ਦਾ ਇੰਤਜ਼ਾਰ ਕਰਨਾ ਪਵੇਗਾ। ਫਿਲਹਾਲ ਉਨੱਤੀ ਸੱਤ ਤੱਕ ਇੰਤਜ਼ਾਰ ਕਰੋ। ਅਗਲੀ ਕੀ ਅਪਡੇਟ ਹੈ, ਉਹ ਵੀ ਤੁਹਾਡੇ ਤੱਕ ਲੈ ਕੇ ਜਲਦ ਹਾਜ਼ਰ ਹੋਵਾਂਗੇ। ਫਿਲਹਾਲ ਸਾਡੇ ਨਾਲ ਜੁੜਨ ਦੇ ਲਈ ਉਨਤਾਂਸ਼ ਮੋਂਗਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।